ਕੱਲ ਰਾਤ ਭਾਈ ਕੂਤਰੂ ਕੇ ਘਰੋਂ ਫੇਰ ਆਵਾਜ਼ਾਂ ਆਈ ਜਾਂਦੀਆਂ ਸੀ। ਜਦੋਂ ਮੈਂ ਗਿਆ, ਕੋਤਰੂ ਦੇ ਪਈ ਜਾਂਦੀਆਂ ਸੀ, ਉਹਦੀ ਘਰ ਵਾਲੀ ਉਹਨੂੰ ਬਹੁਤ ਕੁੱਟੀ ਜਾਂਦੀ ਸੀ। ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੱਬ ਲਿਓ, ਕਿਉਂਕਿ ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਕੂਤਰੂ ਘਰੇ ਪਹੁੰਚਿਆ, ਉਧਰੋਂ ਉਹਦੇ ਘਰ ਵਾਲੀ ਬੇਲਣੇ ਚੱਕੀ ਖੜੀ ਸੀ, ਜਿੱਥੇ ਪੈਂਦਾ ਪੈਣ ਦੇ, ਜਿੱਥੇ ਪੈਂਦਾ ਪੈਣ ਦੇ। ਮੈਂ ਭੱਜ ਕੇ ਗਿਆ, ਮੈਂ ਕਿਹਾ, ਭਰਜਾਈ, ਕੀ ਗੱਲ ਹੋ ਗਈ, ਅੱਜ ਕਿਉਂ ਕੁੱਟੀ ਜਾਂਦੀ ਆ ਕੁੱਤਰੂ ਨੂੰ? ਉਹ ਕਹਿੰਦੀ, ਇਹ ਪਤਾ ਨਹੀਂ ਕਿਹੜੀ ਕੰਜਰੀ ਕੋਲੇ ਗਿਆ ਸੀ, ਮੈਂ ਇਹਨੂੰ ਚਾਰ ਪੰਜ ਵਾਰੀ ਫੋਨ ਕੀਤਾ, ਮੂਹਰੋਂ ਉਹ ਕੁੜੀ ਜੀ ਫੋਨ ਚੱਕ ਕੇ ਬੋਲਦੀ ਹੈ, ਕਹਿੰਦੀ, ਜਿਸ ਵਿਅਕਤੀ ਕੋ ਆਪ ਫੋਨ ਕਰ ਰਹੇ ਹੈ ਉਸਕਾ ਨੰਬਰ ਬੰਦ ਹੈ। ਮੈਂ ਤਾਂ ਫਿਰ ਇਹਨੂੰ ਕੁੱਟਣਾ ਹੀ ਸੀ। ਅੱਜ ਤਾਂ ਵਿਚਾਰੇ ਕੋਤਰੂ ਨੂੰ ਕੰਪਨੀ ਵਾਲੀ ਨੇ ਮਰਵਾਤਾ। ਨੰਬਰ ਸੱਚੀ ਬੰਦ ਸੀ, ਉਹ ਕੰਪਨੀ ਵਾਲੀ ਬੋਲਦੀ ਸੀ ਤੇ ਉਹਦੇ ਘਰ ਵਾਲੀ ਨੂੰ ਇਹ ਵੀ ਨਹੀਂ ਪਤਾ ਵੀ ਕੰਪਨੀ ਵਾਲੀ ਬੋਲਦੀ ਹੈ। ਉਹਨੇ ਕੂਤਰੂ ਫੈਂਟਤਾ।